ਸ਼੍ਰੀ ਦਸ਼ਮੇਸ਼ ਕਾਨਵੈਂਟ ਹਾਈ ਸਕੂਲ 'ਚ ਅੱਜ ਨਰਸਰੀ ਤੋਂ ਪੰਜਵੀਂ ਜਮਾਤ ਦੇ ਬੱਚਿਆਂ ਲਈ ਨੋ ਬੈਗ ਦਿਨ ਤਹਿਤ ਉਚੇਚੇ ਤੌਰ ਤੇ ਸਮਰ ਕੈਂਪ ਅਤੇ ਕਿਡਜ਼ ਪਾਰਟੀ ਦਾ ਆਯੋਜਨ ਕੀਤਾ ਗਿਆ। ਇਸ ਦੌਰਾਨ ਬੱਚਿਆਂ ਦੀ ਸੇਫਟੀ ਦੇ ਮੱਦੇਨਜ਼ਰ ਅੰਤਰਰਾਸ਼ਟਰੀ ਮਾਪਦੰਡਾਂ ਤਹਿਤ ਵੱਖ-ਵੱਖ ਗਤੀਵਿਧੀਆਂ ਦਾ ਉਚੇਚੇ ਤੌਰ ਤੇ ਪ੍ਰਬੰਧ ਕੀਤਾ ਗਿਆ ਸੀ। ਇਸ ਸੰਬੰਧੀ ਜਾਣਕਾਰੀ ਦਿੰਦੇ ਸਕੂਲ ਐਮਡੀ ਸੁਖਦੀਪ ਸਿੰਘ ਨੇ ਦੱਸਿਆ ਕਿ ਬੱਚਿਆਂ ਦੇ ਸਰਬਪੱਖੀ ਵਿਕਾਸ ਲਈ ਸਕੂਲ ਅਕਸਰ ਅਜਿਹੀਆਂ ਗਤੀਵਿਧੀਆਂ ਕਰਵਾਉਂਦਾ ਰਹਿੰਦਾ ਹੈ। ਬੱਚਿਆਂ ਨੇ ਅੱਜ ਇਸ ਵਿਸ਼ੇਸ਼ ਕੈਂਪ ਦੌਰਾਨ ਮਾਨਸਿਕ ਤੌਰ ਤੇ ਆਨੰਦ ਮਾਣਿਆ। ਉਨ੍ਹਾਂ ਅੱਗੇ ਦੱਸਿਆ ਕਿ ਬੱਚੇ ਇਲਾਕੇ 'ਚ ਵੱਖ-ਵੱਖ ਮਹਿੰਗੇ ਪਾਰਕਾਂ 'ਚ ਜਾਣ ਦੀ ਬਜਾਏ ਸਕੂਲ ਦੇ ਵਿਹੜੇ 'ਚ ਜ਼ਿਆਦਾ ਆਨੰਦ ਮਹਿਸੂਸ ਕਰਦੇ ਹਨ, ਜਿਸ ਤਹਿਤ ਵਾਟਰ ਪਾਰਕ, ਵੱਖ-ਵੱਖ ਰਾਈਡਰਸ, ਡਾਂਸਿੰਗ ਫਲੋਰ ਅਤੇ ਜੰਪਿੰਗ ਆਦਿ ਦਾ ਪ੍ਰਬੰਧ ਕੀਤਾ ਗਿਆ ਸੀ। ਇਸ ਦੌਰਾਨ ਸਕੂਲ ਵਾਈਸ ਪ੍ਰਿੰਸੀਪਲ ਸੰਦੀਪ ਕੌਰ, ਹਰਪ੍ਰੀਤ ਕੌਰ, ਹਰਵਿੰਦਰ ਕੌਰ, ਪਲਵਿੰਦਰ ਕੌਰ, ਮੈਡਮ ਪਲਵੀ, ਮੈਡਮ ਅਮਨਦੀਪ ਕੌਰ, ਗੁਰਚਰਨ ਸਿੰਘ, ਮੈਡਮ ਕੋਮਲ, ਮੈਡਮ ਕਿਰਨ, ਮੈਡਮ ਸੁਨੀਤਾ, ਮੈਡਮ ਅਨੂ, ਮੈਡਮ ਦੀਪਕ ਤੇ ਹੋਰ ਹਾਜ਼ਰ ਸਨ।
ਅੱਜ ਇੱਕੀ ਤਰੀਕ ਸ਼੍ਰੀ ਦਸ਼ਮੇਸ਼ ਕਾਨਵੈਂਟ ਹਾਈ ਸਕੂਲ ਅੱਟੀ ਵਿਖੇ ਜਿਹੜਾ ਸਮਰ ਕੈਂਪ ਦਾ ਆਰਗੇਨਾਈਜ਼ ਕੀਤਾ ਗਿਆ, ਜਿਸ ਵਿੱਚ ਬੱਚਿਆਂ ਦੀ ਕਿਡਸ ਪਾਰਟੀ ਸੀ। ਇਸ ਵਿੱਚ ਨਰਸਰੀ ਤੋਂ ਲੈ ਕੇ ਫਿਫਥ ਕਲਾਸ ਦੇ ਬੱਚਿਆਂ ਨੇ ਪਾਰਟੀਸਪੇਟ ਕੀਤਾ ਅਤੇ ਉਚੇਚੇ ਤੌਰ ਤੇ ਉਹਨੇ ਬਹੁਤ ਇੰਜੋਏ ਕੀਤਾ, ਕਿਉਂਕਿ ਜਿਹੜੇ ਛੋਟੇ ਬੱਚਿਆਂ ਨੂੰ ਜੇ ਆਪਾਂ ਦੂਰ ਕਿਤੇ ਲੈ ਕੇ ਜਾਂਦੇ ਹਾਂ ਤਾਂ ਉਹਦਾ ਰਿਸਕ ਫੈਕਟਰ ਰਹਿੰਦਾ ਹੈ। ਇਸ ਕਰਕੇ ਆਪਾਂ ਸਾਰਾ ਸੈਟਅਪ ਇਸ ਸਕੂਲ ਦੇ ਵਿੱਚ, ਪਲੇਗਰਾਊਂਡ ਦੇ ਵਿੱਚ ਪੂਰਾ ਸੈਟਅਪ ਕੀਤਾ, ਜਿ- ਜਿਸ ਦੇ ਵਿੱਚ ਅ, ਦੇਸੀ ਦੇ ਨਾਲ ਨਾਲ ਵਿਦੇਸ਼ੀ ਜਿਹੜੇ ਖਿਡੌਣੇ ਵੀ ਸਕੂਲ ਵਿੱਚ ਇਹ ਲਗਾਏ ਗਏ ਸਨ। ਸਪੈਸ਼ਲੀ ਜਿਹੜੀ ਪੂਲ ਪਾਰਟੀ ਉਹ ਆਰਗੇਨਾਈਜ਼ ਕੀਤੀ ਗਈ, ਬੱਚਿਆਂ ਦੇ ਰਿਫਰੈਸ਼ਮੈਂਟ ਦਾ ਖਾਸ ਖਿਆਲ ਰੱਖਿਆ ਗਿਆ ਤੇ ਬੱਚਿਆਂ ਦੀ ਸੇਫਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਖਾਸ ਪ੍ਰਬੰਧ ਕੀਤੇ ਗਏ ਸੀ। ਇਸ ਦੇ ਨਾਲ ਨਾਲ ਆਪਣੇ ਬੱਚੇ ਜਿਹੜੇ ਖੇਡਾਂ ਦੇ ਵਿੱਚ ਵੀ ਪਾਰਟੀਸਪੇਟ ਕਰਦੇ ਨੇ ਅਤੇ ਜਿਹੜੀ ਕੋ ਕਰਿਕੂਲਰ ਐਕਟੀਵਿਟੀਜ਼ ਆ, ਉਸ ਦੇ ਵਿੱਚ ਸਾਡਾ ਸਕੂਲ ਸ਼੍ਰੀ ਦਸ਼ਮੇਸ਼ ਕਾਨਵੈਂਟ ਹਾਈ ਸਕੂਲ ਹਮੇਸ਼ਾ ਹੀ ਆਪਣੇ ਪੇਰੈਂਟਸ ਦਾ ਸਹਿਯੋਗ ਦਿੰਦਾ ਅਤੇ ਬੱਚਿਆਂ ਦੇ ਐਂਟਰਟੇਨਮੈਂਟ ਵਾਸਤੇ ਹਮੇਸ਼ਾ ਹੀ ਖੜ੍ਹਾ ਰਹਿੰਦਾ। Thank you. ਅੱਜ ਇੱਕੀ ਤਰੀਕ ਸ਼੍ਰੀ ਦਸ਼ਮੇਸ਼ ਕਾਨਵੈਂਟ ਹਾਈ ਸਕੂਲ ਅੱਟੀ ਵਿਖੇ ਜਿਹੜਾ ਸਮਰ ਕੈਂਪ ਦਾ ਆਰਗੇਨਾਈਜ਼ ਕੀਤਾ ਗਿਆ, ਜਿਸ ਵਿੱਚ ਬੱਚਿਆਂ ਦੀ ਕਿਡਸ ਪਾਰਟੀ ਸੀ। ਇਸ ਵਿੱਚ ਨਰਸਰੀ ਤੋਂ ਲੈ ਕੇ ਫਿਫਥ ਕਲਾਸ ਦੇ ਬੱਚਿਆਂ ਨੇ ਪਾਰਟੀਸਪੇਟ ਕੀਤਾ ਅਤੇ ਉਚੇਚੇ ਤੌਰ ਤੇ ਉਹਨੇ ਬਹੁਤ ਇੰਜੋਏ ਕੀਤਾ, ਕਿਉਂਕਿ ਜਿਹੜੇ ਛੋਟੇ ਬੱਚਿਆਂ ਨੂੰ ਜੇ ਆਪਾਂ ਦੂਰ ਕਿਤੇ ਲੈ ਕੇ ਜਾਂਦੇ ਹਾਂ ਤਾਂ ਉਹਦਾ ਰਿਸਕ ਫੈਕਟਰ ਰਹਿੰਦਾ ਹੈ। ਇਸ ਕਰਕੇ ਆਪਾਂ ਸਾਰਾ ਸੈਟਅਪ ਇਸ ਸਕੂਲ ਦੇ ਵਿੱਚ, ਪਲੇਗਰਾਊਂਡ ਦੇ ਵਿੱਚ ਪੂਰਾ ਸੈਟਅਪ ਕੀਤਾ, ਜਿ- ਜਿਸ ਦੇ ਵਿੱਚ ਅ, ਦੇਸੀ ਦੇ ਨਾਲ ਨਾਲ ਵਿਦੇਸ਼ੀ ਜਿਹੜੇ ਖਿਡੌਣੇ ਵੀ ਸਕੂਲ ਵਿੱਚ ਇਹ ਲਗਾਏ ਗਏ ਸਨ। ਸਪੈਸ਼ਲੀ ਜਿਹੜੀ ਪੂਲ ਪਾਰਟੀ ਉਹ ਆਰਗੇਨਾਈਜ਼ ਕੀਤੀ ਗਈ, ਬੱਚਿਆਂ ਦੇ ਰਿਫਰੈਸ਼ਮੈਂਟ ਦਾ ਖਾਸ ਖਿਆਲ ਰੱਖਿਆ ਗਿਆ ਤੇ ਬੱਚਿਆਂ ਦੀ ਸੇਫਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਖਾਸ ਪ੍ਰਬੰਧ ਕੀਤੇ ਗਏ ਸੀ। ਇਸ ਦੇ ਨਾਲ ਨਾਲ ਆਪਣੇ ਬੱਚੇ ਜਿਹੜੇ ਖੇਡਾਂ ਦੇ ਵਿੱਚ ਵੀ ਪਾਰਟੀਸਪੇਟ ਕਰਦੇ ਨੇ ਅਤੇ ਜਿਹੜੀ ਕੋ ਕਰਿਕੂਲਰ ਐਕਟੀਵਿਟੀਜ਼ ਆ, ਉਸ ਦੇ ਵਿੱਚ ਸਾਡਾ ਸਕੂਲ ਸ਼੍ਰੀ ਦਸ਼ਮੇਸ਼ ਕਾਨਵੈਂਟ ਹਾਈ ਸਕੂਲ ਹਮੇਸ਼ਾ ਹੀ ਆਪਣੇ ਪੇਰੈਂਟਸ ਦਾ ਸਹਿਯੋਗ ਦਿੰਦਾ ਅਤੇ ਬੱਚਿਆਂ ਦੇ ਐਂਟਰਟੇਨਮੈਂਟ ਵਾਸਤੇ ਹਮੇਸ਼ਾ ਹੀ ਖੜ੍ਹਾ ਰਹਿੰਦਾ। Thank you.